ਅੱਜ ਰਾਤ ਪਿੰਡ ਸਰਵਾਲੀ, ਥਾਣਾ ਕਿਲ੍ਹਾ ਲਾਲ ਸਿੰਘ, ਉੱਥੇ ਇੱਕ ਫਾਇਰਿੰਗ ਇਨਸੀਡੈਂਟ ਹੋਈ ਹੈ ਕਿ ਹਸਬੈਂਡ ਵਾਈਫ ਸੋਹਣ ਸਿੰਘ ਔਰ ਉਸਦੀ ਪਤਨੀ ਪਰਵਿੰਦਰ ਕੌਰ ਆਪਣੇ ਪਿੰਡ ਜਾ ਰਹੇ ਸੀ ਮੋਟਰਸਾਈਕਲ ਤੇ। ਰਸਤੇ ਦੇ ਵਿੱਚ ਉਹਨਾਂ ਦੇ ਉੱਤੇ ਕਿਸੇ ਅਨਨੋਨ ਨੌਜਵਾਨ ਨੇ ਗੋਲੀਆਂ ਚਲਾਈਆਂ, ਜਿਸ ਵਿੱਚ ਦੋਨੋਂ ਇੰਜਰਡ ਹੋਏ। ਇੰਜਰਡ ਨੂੰ ਹਸਪੀਟਲ ਲੈ ਕੇ ਪਹੁੰਚਾਇਆ ਗਿਆ ਔਰ ਸੋਹਣ ਸਿੰਘ ਦੀ ਉਹਦੇ 'ਚ ਡੈਥ ਹੋ ਗਈ ਹੈ। ਇਸ ਕੇਸ ਦੇ ਵਿੱਚ ਜਿਵੇਂ ਸਾਨੂੰ ਪਤਾ ਲੱਗਾ ਹੈ, ਮੌਕੇ ਤੇ ਜਾ ਕੇ ਅਸੀਂ ਤਫਤੀਸ਼ ਕੀਤੀ ਤੇ ਐਫ ਆਈ ਆਰ ਦਰਜ ਰਜਿਸਟਰ ਕਰਕੇ ਦੌਰਾਨੇ ਤਫਤੀਸ਼ ਪ੍ਰੀਲਿਮਿਨਰੀ ਪੜਤਾਲ ਤੋਂ ਅਜੇ ਤੱਕ ਇਹ ਪਤਾ ਲੱਗਾ ਕਿ ਇਹ ਕੋਈ ਫੈਮਿਲੀ ਡਿਸਪਿਊਟ ਹੈ। ਇਹਨਾਂ ਦੀ ਜਿਹੜੀ ਪ੍ਰਾਪਰਟੀ ਦੇ ਸੰਬੰਧ ਵਿੱਚ ਕੋਈ ਝਗੜੇ ਚੱਲ ਰਹੇ ਸੀ ਤੇ ਇਹਨੂੰ ਡੂੰਘਾਈ ਨਾਲ ਇਹਦੀ ਤਸਦੀਕ ਕੀਤੀ ਜਾ ਰਹੀ ਹੈ। ਜਿਵੇਂ ਹੀ ਹੋਰ ਤੱਥ ਸਾਹਮਣੇ ਆਉਣਗੇ, ਉਹ ਤੁਹਾਨੂੰ ਦੱਸ ਦਿੱਤੇ ਜਾਣਗੇ।